ਕਿਵੇਂ ਲੋਕਤੰਤਰ ਦੀਆਂ ਜਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਸੀਗੇ, ਅੱਜ ਇਹਨਾਂ ਦੀ ਧੱਕਾਸ਼ਾਹੀ ਦੇਖੋ। ਪਹਿਲਾਂ ਇਹਨਾਂ ਨੇ ਐਨਓਸੀ ਕੀਤਾ, ਫਿਰ ਕਿਸੇ ਨੂੰ ਇਹਨਾਂ ਨੇ ਕਾਗਜ਼ ਨੋਮੀਨੇਸ਼ਨ ਕੈਂਸਲ ਵਾਲੇ ਦਿਨ ਕੀਤਾ। ਅੱਜ ਤੁਸੀਂ ਦੇਖ ਲਓ, ਇਹਨਾਂ ਨੂੰ ਇੰਨਾ ਕੁ ਡਰ ਹੈ ਇਹਨਾਂ ਦੇ ਕੈਂਡੀਡੇਟਾਂ ਨੂੰ ਕਿ ਸਾਨੂੰ ਇਲੈਕਸ਼ਨ 'ਚ ਵੀ ਨਹੀਂ ਖੜੇ ਹੋਣ ਦੇ।
ਕੱਲ ਆਮ ਆਦਮੀ ਪਾਰਟੀ ਵੱਲੋਂ ਝੂਠਾ ਪਰਚਾ ਕਰਕੇ ਸੰਜੀਵ ਸ਼ਰਮਾ ਜੀ ਨੂੰ ਅਰੈਸਟ ਕਰ ਲਿੱਤਾ ਗਿਆ ਹੈ। ਇਹਨਾਂ ਦੇ ਧੱਕਾਸ਼ਾਹੀ ਆਪਾਂ ਬਿਲਕੁਲ ਨਹੀਂ ਸਹਾਂਗੇ। ਆਪਾਂ ਆਪਣੇ ਵਾਰਡ ਵਾਸੀਆਂ ਨੂੰ ਮੈਂ ਸਿਰਫ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਇਹਨਾਂ ਦੀ ਧੱਕਾਸ਼ਾਹੀ ਦਾ ਮੂੰਹ ਤੋੜ ਜਵਾਬ ਦਿੰਦੇ ਹੋਏ 21 ਤਰੀਕ ਨੂੰ ਆਪਾਂ ਸਾਰਿਆਂ ਨੇ 7 ਵਜੇ ਵੋਟਾਂ ਸਵੇਰੇ ਟਾਈਮ ਭੁਗਤਾ ਦੇਣੀ ਹੈ।
ਨਜਾਇਜ਼ ਝੂਠੇ ਪਰਚੇ ਪਾ ਕੇ ਵੀ police ਦੀ ਵਰਦੀ ਪਾੜੀ ਤੇ ਝੂਠੇ ਵੀ ਇਹਨਾਂ ਨੂੰ ਸਰਕਾਰੀ ਮਸ਼ੀਨਰੀ ਦਾ ਨੁਕਸਾਨ ਦਿੱਤਾ।
ਕਾਲੂ ਬਾਈ ਜੀ, ਕੀ ਕਹੋਗੇ?
ਬਾਈ ਜੀ, ਕੁਝ ਕਹੋਗੇ ਅੱਜ?
ਕੀ ਕਹੋਗੇ, ਕੀ ਹੈ?
ਦੇਖ ਹੀ ਰਹੇ ਹੋ ਕਿਵੇਂ ਲੋਕਤੰਤਰ ਦੀਆਂ ਜਿਹੜੇ ਬਦਲਾਅ ਦੀਆਂ ਗੱਲਾਂ ਕਰਦੇ ਸੀਗੇ, ਅੱਜ ਇਹਨਾਂ ਦੀ ਧੱਕਾਸ਼ਾਹੀ ਦੇਖੋ। ਪਹਿਲਾਂ ਇਹਨਾਂ ਨੇ ਐਨਓਸੀ ਕੀਤਾ, ਫਿਰ ਕਿਸੇ ਨੂੰ ਇਹਨਾਂ ਨੇ ਕਾਗਜ਼ ਨੋਮੀਨੇਸ਼ਨ ਕੈਂਸਲ ਵਾਲੇ ਦਿਨ ਕੀਤਾ। ਅੱਜ ਤੁਸੀਂ ਦੇਖ ਲਓ, ਇਹਨਾਂ ਨੂੰ ਇੰਨਾ ਕੁ ਡਰ ਹੈ ਇਹਨਾਂ ਦੇ ਕੈਂਡੀਡੇਟਾਂ ਨੂੰ ਕਿ ਸਾਨੂੰ ਇਲੈਕਸ਼ਨ 'ਚ ਵੀ ਨਹੀਂ ਖੜੇ ਹੋਣ ਦੇ। ਪੁਲਿਸ ਮਾਰਗਦਰਸ਼ਨ ਮੁਰਗਦਰਸ਼ਨ ਹੋ ਗਏ ਐਸਐਸਪੀ ਤੇ।
ਤੁਹਾਡੇ ਤੇ ਕਾਹਦਾ ਪਰਚਾ ਦਿੱਤਾ ਹੈ? ਕਾਹਦਾ ਪਰਚਾ ਦਿੱਤਾ?
ਪਤਾ ਨਹੀਂ ਜੀ ਇਹਨਾਂ ਨੇ ਕਾਹਦਾ ਪਰਚਾ ਦਿੱਤਾ। ਇਹਨਾਂ ਨੇ ਨਜਾਇਜ਼ ਝੂਠੇ ਪਰਚੇ ਪਾ ਕੇ ਵੀ police ਦੀ ਵਰਦੀ ਪਾੜੀ ਤੇ ਝੂਠੇ ਵੀ ਇਹਨਾਂ ਨੂੰ ਸਰਕਾਰੀ ਮਸ਼ੀਨਰੀ ਦਾ ਨੁਕਸਾਨ ਦਿੱਤਾ।
ਕਿਵੇਂ ਮੰਨਦੇ ਹੋ, ਸੁਚਾਰੂ ਢੰਗ ਨਾਲ ਇਲੈਕਸ਼ਨ ਹੋ ਪਾਣਗੇ?
ਬਿਲਕੁਲ, ਤੁਸੀਂ ਦੇਖ ਹੀ ਰਹੇ ਹੋ,
ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ?
ਤੁਸੀਂ ਦੇਖ ਹੀ ਰਹੇ ਹੋ ਕਿੰਨਾ ਧੱਕਾ ਨਜਾਇਜ਼, ਕੱਲਾ ਮੇਰੇ ਨਾਲ ਨਹੀਂ, ਪੂਰੀ 60 ਦੀ 60 ਵਾਰਡਾਂ 'ਚ ਇਹਨਾਂ ਨੇ ਕਿਵੇਂ ਨਜਾਇਜ਼ ਧੱਕਾ ਕੀਤਾ ਇਹਨਾਂ ਨੇ।
ਨਹੀਂ, ਕੋਈ ਕੀ ਕਿਹੜਾ ਪਰਚਾ ਪਾਇਆ ਜੀ ਤੁਹਾਡੇ ਉੱਤੇ?
ਇਹਨਾਂ ਨੇ ਸਰਕਾਰੀ ਡਿਊਟੀ ਵਿਘਨ ਪਾਉਣ ਦਾ ਤੇ ਸਰਕਾਰੀ ਵਰਦੀ ਪਾਉਣੀ, ਪਤਾ ਨਹੀਂ ਜੀ ਇਹਨਾਂ ਨੇ ਤੇ ਹਰੇਕ ਥਾਣਿਆਂ 'ਚ ਇਹਨਾਂ ਨੇ ਨਜਾਇਜ਼ ਪਰਚੇ ਇਹਨਾਂ ਨੇ ਉੱਪਰ ਰੱਖ। ਮੈਂ ਤੇ ਅਪੀਲ ਕਰਦਾ ਸਾਰੇ ਵੋਟਰਸ ਨੂੰ ਵੀ ਇਹ ਤਗੜੇ ਹੋ ਕੇ ਹਰੇਕ ਬੰਦਾ 21 ਤਰੀਕ ਨੂੰ ਸਵੇਰੇ 7 ਵਜੇ ਇਹਨਾਂ ਦੇ ਮੂੰਹ ਤੇ ਚਪੇੜ ਵੱਜੇ ਤੋਂ ਸਾਰੇ ਵੋਟਾਂ ਤਗੜੇ ਹੋ ਕੇ ਕਾਂਗਰਸ ਪਾਰਟੀ ਨੂੰ ਪਾਉਣ।
ਹਾਈ ਕਮਾਂਡ ਨੂੰ
ਹਾਈ ਕਮਾਂਡ ਨੂੰ ਕੋਈ
ਬਿਲਕੁਲ ਹਾਈ ਕਮਾਂਡ ਨੂੰ ਅਪੀਲ ਹੈ ਵੀ ਇਹਨਾਂ ਸਾਰਿਆਂ ਦੇ ਜੋ ਵੀ ਇਹ ਕਰ ਰਹੇ ਨੇ, ਮੈਂ ਤੇ ਹਾਈ ਕਮਾਂਡ ਨੂੰ ਇਹੀ ਕਹਿਣਾ ਚਾਹੁੰਦਾ ਵੀ ਇਹਨਾਂ ਤੇ ਨਿਗਾਹ ਰੱਖੀ ਜਾਵੇ। ਜਿਹੜੇ ਅਫਸਰ ਇਹ ਡੀਸੀ, ਐਸਐਸਪੀ ਜਿਨ੍ਹਾਂ ਦੇ ਆਫਿਸ 'ਚ ਮਿੰਨੀ ਸੈਕਟਰੀ ਜਿੱਥੇ ਪੂਰੇ ਉਦੋਂ ਇਹਨਾਂ ਨੇ ਗੁੰਡਾਗਰਦੀ ਨਾਚ ਕੀਤਾ, ਫਿਰ ਇਹ ਕਹਿੰਦੇ law and maintain, law and order ਦੀਆਂ ਗੱਲਾਂ ਕਰਦੇ ਨੇ ਤੇ ਉੱਥੇ ਇਹਨਾਂ ਦੀ ਨਿਗਾਹ 'ਚ ਇਹ ਕੰਮ ਹੋ ਗਿਆ। ਜੇ ਤੇ ਦੇਖੋ ਅਸੀਂ ਬੂਥ ਕੈਪਟਨ ਹੁੰਦੀ ਸੀ, ਅਸੀਂ ਨਹੀਂ ਕਹਿੰਦੇ ਸੀ ਸਰਕਾਰਾਂ 'ਚ, ਪਰ ਇਹਨਾਂ ਨੇ ਤੇ ਕਾਗਜ਼ ਐਨਓਸੀ ਵੇਲੇ ਲੋਕਾਂ ਨੂੰ ਇੰਨਾ ਪਰੇਸ਼ਾਨ ਕੀਤਾ। ਉੱਥੇ ਆਮ ਪਬਲਿਕ ਜਿਹੜੇ ਲੋਕੀ ਉੱਥੇ ਕੰਮ ਕਰਾਉਣ ਆ ਰੱਖੇ ਸੀਗੇ, ਉਹਨਾਂ ਦੀ ਰਜਿਸਟਰੀਆਂ ਪਾੜੀ ਗਈਆਂ, ਉਹਨਾਂ ਦੇ ਕਾਗਜ਼ ਪਾੜੇ ਗਏ, ਉਹਨਾਂ ਦੇ ਸਰਟੀਫਿਕੇਟ ਪਾੜੇ ਗਏ। ਇੰਨਾ ਮੰਦਾ ਹਾਲ ਮੈਂ ਦੇਖਿਆ ਨਹੀਂ।
ਹਾਈ ਕਮਾਂਡ ਨੂੰ ਕੋਈ ਤੁਸੀਂ ਦੱਸਿਆ ਆਪਣੇ ਬਾਰੇ ਜਿਹੜੇ?
ਹਾਈ ਕਮਾਂਡ ਨੂੰ ਬਿਲਕੁਲ ਪਤਾ ਜੀ, ਹਾਈ ਕਮਾਂਡ ਕੱਲ੍ਹ ਆਉਣਗੇ ਜੀ ਤੇ ਮਿਲਣਗੇ ਜੀ। ਹਾਂ ਬਿਲਕੁਲ।
ਗ੍ਰਿਫਤਾਰੀ ਕਦੋਂ ਹੋਈ ਹੈ ਤੁਹਾਡੀ?
ਗ੍ਰਿਫਤਾਰੀ ਕੱਲ੍ਹ ਦੁਪਹਿਰ ਨੂੰ ਹੋਈ ਸੀ।
ਨਮਸਕਾਰ, ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵਾਰਡ ਵਾਸੀਆਂ ਨੂੰ। ਮੈਂ ਨੇਹਾ ਸੰਜੀਵ ਸ਼ਰਮਾ ਤੁਹਾਡੇ ਵਾਰਡ ਚੋਂ, 22 ਨੰਬਰ ਵਾਰਡ ਚੋਂ ਐਮਸੀ ਦੀ ਚੋਣ ਲੜਨ ਜਾ ਰਹੀ ਹਾਂ। ਕੱਲ ਆਮ ਆਦਮੀ ਪਾਰਟੀ ਵੱਲੋਂ ਝੂਠਾ ਪਰਚਾ ਕਰਕੇ ਸੰਜੀਵ ਸ਼ਰਮਾ ਜੀ ਨੂੰ ਅਰੈਸਟ ਕਰ ਲਿੱਤਾ ਗਿਆ ਹੈ। ਇਹਨਾਂ ਦੇ ਧੱਕਾਸ਼ਾਹੀ ਆਪਾਂ ਬਿਲਕੁਲ ਨਹੀਂ ਸਹਾਂਗੇ। ਆਪਾਂ ਆਪਣੇ ਵਾਰਡ ਵਾਸੀਆਂ ਨੂੰ ਮੈਂ ਸਿਰਫ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਇਹਨਾਂ ਦੀ ਧੱਕਾਸ਼ਾਹੀ ਦਾ ਮੂੰਹ ਤੋੜ ਜਵਾਬ ਦਿੰਦੇ ਹੋਏ 21 ਤਰੀਕ ਨੂੰ ਆਪਾਂ ਸਾਰਿਆਂ ਨੇ 7 ਵਜੇ ਵੋਟਾਂ ਸਵੇਰੇ ਟਾਈਮ ਭੁਗਤਾ ਦੇਣੀ ਹੈ ਤੇ ਇਹਨਾਂ ਨੂੰ ਇੱਕ ਵੀ ਵੋਟ ਨਹੀਂ ਪੈਣੀ ਚਾਹੀਦੀ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਇਹਨਾਂ ਦੀ ਧੱਕਾਸ਼ਾਹੀ ਦਾ ਜਵਾਬ ਜਨਤਾ ਕਿੱਦਾਂ ਦਿੰਦੀ ਹੈ। ਆਪਾਂ ਨਿਆਂ ਚਾਹੀਦਾ ਆਪਾਂ ਨੂੰ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ 21 ਤਰੀਕ ਨੂੰ ਤੁਸੀਂ ਵੋਟਾਂ ਪਾ ਕੇ ਇਹਨਾਂ ਦਾ ਮੂੰਹ ਤੋੜ ਜਵਾਬ ਦਿਓ ਇਹਨਾਂ ਦੀ ਧੱਕਾਸ਼ਾਹੀ ਦਾ। ਧੰਨਵਾਦ।